ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਵਾਹਿਗੁਰੂ ਜੀ ਦੀ ਕਿਰਪਾ ਨਾਲ ਸਭ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਉਂਦੇ ਹਾਂ ਜੀ ਮੂੰਗੀ ਛੋਲਿਆਂ ਦੀ ਦਾਲ। ਇਹ ਮੈਂ ਭਿਉਂ ਕੇ ਰੱਖਤੀ ਸੀਗੀ ਜੀ, ਦੋ ਘੰਟੇ ਹੋ ਗਏ। ਇਹ ਚੰਗੀ ਤਰ੍ਹਾਂ ਧੋ ਕੇ ਦੋ ਤਿੰਨ ਪਾਣੀਆਂ ਨਾਲ ਫੇਰ ਭਿਉਂ ਕੇ ਰੱਖੀ ਸੀ। ਇਹ ਪਾਣੀ ਆਪਾਂ ਵਿੱਚ ਹੀ ਪਾ ਦਾਂਗੇ। ਭਿਉਣ ਨਾਲ ਇਹ ਫੁੱਲ ਗਈ ਜੀ, ਛੇਤੀ ਬਣ ਜੂਗੀ। ਇਹਨੂੰ ਬਣਾਵਾਂਗੇ ਆਪਾਂ ਤੌੜੀ 'ਚ, ਹਾਰੇ 'ਚ ਰੱਖ ਕੇ ਆਵਾਂਗੇ ਜੀ ਬਣਾ ਕੇ। ਕੁੱਕਰ ਦੀ ਦਾਲ ਮੈਨੂੰ ਬਿਲਕੁਲ ਵੀ ਸਵਾਦ ਨਹੀਂ ਲੱਗਦੀ ਜੀ। ਜਾਂ ਤਾਂ ਪਤੀਲੀ 'ਚ ਰਿੰਨ੍ਹਦੀ ਹੁੰਦੀ ਆ ਜੀ ਚੁੱਲ੍ਹੇ 'ਤੇ, ਜਾਂ ਤੌੜੀ 'ਚ ਧਰ ਲੈਂਦੇ ਆਪਾਂ ਹਾਰੇ 'ਚ। ਹਾਰੇ ਵਾਲੀ ਵੱਧ ਸਵਾਦ ਬਣਦੀ ਹੈ ਜੀ। ਇੱਕ ਵਾਰ ਅੱਗ ਮਚਾ ਕੇ ਆਪਾਂ ਹਾਰੇ 'ਚ ਧਰ ਦਾਂਗੇ ਪਾ ਕੇ ਇਹਨੂੰ। ਵਾਰ-ਵਾਰ ਅੱਗ ਮਚਾਉਣ ਦੀ ਲੋੜ ਨਹੀਂ, ਰਿੱਝੀ ਜਾਣਾ ਜੀ ਇਹਨੇ ਪਈ ਨੇ। ਪਾਣੀ ਖੁੱਲ੍ਹਾ ਪਾਤਾ ਜੀ ਆਪਾਂ। ਹੁਣ ਇਹਦੇ ਵਿੱਚ ਲੂਣ ਮਿਰਚ ਵੀ ਪਾ ਦਾਂਗੇ ਆਪਾਂ। ਤੜਕਾ ਬਾਅਦ ਚ ਲਾ ਲਾਂਗੇ ਜੀ। ਲੂਣ ਮਿਰਚ ਹਲਦੀ ਘਿਓ ਪਾ ਦਾਂਗੇ ਜੀ ਆਪਾਂ। ਬਾਹਰ ਨਹੀਂ ਆਊਗੀ ਘਿਓ ਪਾਉਣ ਨਾਲ। ਅੱਗ ਮੈਂ ਮਚਾਇਆ ਹੀ ਹੈ ਜੀ ਹਾਰੇ 'ਚ ਪਾਥੀਆਂ ਪਾ ਕੇ। ਭਖ ਜੂਗੀ ਆਪਣੇ ਜਾਂਦਿਆਂ ਨੂੰ। ਤੌੜੀ ਧਰ ਆਵਾਂਗੇ ਆਪਾਂ ਉੱਥੇ। ਅੱਗ ਭਖ ਗਈ ਜੀ ਆਪਣੀ, ਤੌੜੀ ਧਰ ਦਿੰਦੇ ਆਪਾਂ ਇਹਦੇ ਵਿੱਚ। ਚੰਗੀ ਤਰ੍ਹਾਂ ਸੈੱਟ ਕਰਕੇ ਧਰ ਦਾਂਗੇ ਜੀ। ਇੱਥੇ ਕੱਪੜੇ ਪਾ ਰਹੇ ਹਾਂ ਜੀ ਮਸ਼ੀਨ 'ਚ ਆਪਾਂ। ਦੁਪਹਿਰ ਤੋਂ ਬਾਅਦ ਦਾ ਟਾਈਮ ਹੈ ਇਹ। ਥੋੜ੍ਹੇ ਜਿਹੇ ਸੂਟ ਸੀਗੇ ਜੀ, ਤਿੰਨ ਚਾਰ ਕੁ। ਗਰਮੀ 'ਚ ਜ਼ਿਆਦਾ ਇਕੱਠੇ ਨਹੀਂ ਧੋਤੇ ਜਾਂਦੇ। ਇੱਧਰ ਮਸ਼ੀਨ ਦੇ ਵਿੱਚ ਆਪਾਂ ਪਾ ਦਿੱਤੇ ਨੇ ਕੱਪੜੇ ਤੇ ਟੱਬ 'ਚ ਪਾਣੀ ਛੱਡ ਲਿਆ ਆਪਾਂ। ਮਸ਼ੀਨ 'ਚ ਪਾ ਕੇ ਕੱਪੜੇ ਆਪਾਂ ਓਨੇ ਟਾਈਮ 'ਚ ਪਾਣੀ ਪਿਆਏ ਸੀਗੇ ਜੀ ਮੱਝਾਂ ਨੂੰ, ਤੇ ਹੁਣ ਆ ਕੇ ਆਪਾਂ ਕੱਪੜੇ ਕੱਢ ਲਏ ਨੇ। ਧੋ ਕੇ ਇਹਨਾਂ ਨੂੰ ਸਾਫ਼ ਪਾਣੀ ਵਿੱਚ ਦੀ ਕੱਢ ਕੇ ਮਸ਼ੀਨ ਵਿੱਚ ਪਾ ਦੇਵਾਂਗੇ ਆਪਾਂ, ਸੁਕਾ ਕੇ ਫੇਰ ਸੁੱਕਣੇ ਪਾਵਾਂਗੇ ਜੀ।
ਜਿਹੜੇ ਕੱਪੜੇ ਜ਼ਿਆਦਾ ਮੈਲੇ ਸੀਗੇ ਜੀ, ਉਹਨਾਂ ਤੇ ਆਪਾਂ ਸਾਬਣ ਲਾ ਕੇ ਧੋ ਰਹੇ ਹਾਂ। ਪਿੰਡਾਂ ਵਾਲਿਆਂ ਦੇ ਤਾਂ ਆਪਣੇ ਥੋੜ੍ਹੇ ਜ਼ਿਆਦਾ ਮੈਲੇ ਹੀ ਹੋ ਜਾਂਦੇ ਨੇ ਜੀ, ਖੇਤ ਦਾ ਕੰਮ ਕਰਨਾ ਹੁੰਦਾ, ਮੱਝਾਂ ਦਾ ਕਰਨਾ ਹੁੰਦਾ ਜੀ। ਜਿਹੜੇ ਘੱਟ ਮੈਲੇ ਹੁੰਦੇ ਆ, ਉਹਨਾਂ ਨੂੰ ਆਪਾਂ ਹੀ ਕੱਢ ਦਿੰਦੇ ਹਾਂ ਜੀ। ਮਸ਼ੀਨ ਦੇ ਵਿੱਚ ਮੈਟ ਪਾਤੇ ਸੀਗੇ ਜੀ ਮੈਂ ਕੱਪੜੇ ਕੱਢ ਕੇ ਸਾਰੇ। ਹੁਣ ਆਪਾਂ ਸੁੱਕਣੇ ਪਾ ਦਿੰਦੇ ਹਾਂ ਜੀ ਇਹਨਾਂ ਨੂੰ। ਨਿਚੋੜ ਕੇ ਸਾਰੇ ਮਸ਼ੀਨ 'ਚ ਪਾ ਲਾਂਗੇ ਪਹਿਲਾਂ ਆਪਾਂ। ਇੱਕ ਮਿੰਟ ਤੇ ਮਸ਼ੀਨ ਲਾ ਦਿੰਦੀ ਹੁੰਦੀ ਹਾਂ ਜੀ ਮੈਂ, ਜ਼ਿਆਦਾ ਚਿਰ ਨਹੀਂ ਸੁਕਾਉਂਦੇ ਆਪਾਂ। ਗਰਮੀ ਬਹੁਤ ਜ਼ਿਆਦਾ ਜੀ, ਤਾਰ ਤੇ ਥੋੜ੍ਹੇ ਚਿਰ 'ਚ ਹੀ ਸੁੱਕ ਜਾਂਦੇ ਨੇ। ਤੇ ਉੱਧਰ ਆਪਣੀ ਦਾਲ ਰਿੱਝ ਰਹੀ ਹੈ ਜੀ ਹਾਰੇ 'ਚ। ਦਾਲ ਧਰੀ ਹੋਈ ਹੈ ਮੂੰਗੀ ਤੇ ਛੋਲਿਆਂ ਦੀ। ਇਹ ਕੱਢ ਲਏ ਨੇ ਜੀ ਆਪਾਂ, ਸੁੱਕਣੇ ਪਾਉਣ ਚਲੇ ਗਏ। ਦਾਲ ਰਿੱਝ ਰਹੀ ਹੈ ਜੀ ਆਪਣੀ ਪੂਰੀ ਵਧੀਆ। ਹਜੇ ਇਹ 'ਚ ਪਾਣੀ ਵੀ ਹੈਗਾ ਤੇ ਸੇਕ ਵੀ ਹੈਗਾ। ਠਹਿਰ ਕੇ ਆਪਾਂ ਗਰਮ ਕਰਕੇ ਪਾਣੀ ਪਾ ਦਾਂਗੇ, ਨਾਲੇ ਥੋੜ੍ਹੀ ਜਿਹੀ ਪਾਥੀ ਹੋਰ ਪਾ ਦਾਂਗੇ ਜੀ ਇੱਕ। ਇਹ ਆਪਾਂ ਤੜਕਾ ਤਿਆਰ ਕਰ ਲੈਂਦੇ ਹਾਂ ਜੀ ਦਾਲ 'ਚ ਪਾਉਣ ਲਈ। ਤੇ ਪਹਿਲਾਂ ਆਪਾਂ ਲਸਣ ਤੇ ਜੀਰਾ ਪਾ ਲਿਆ, ਹੁਣ ਪਿਆਜ਼ ਪਾ ਦਾਂਗੇ। ਤੇ ਟਮਾਟਰ ਵੀ ਪਾਤੇ ਜੀ ਆਪਾਂ। ਇੱਧਰ ਆਪਾਂ ਧਰ ਲੈਂਦੇ ਜੀ ਪਾਣੀ ਗਰਮ ਕਰਨ ਲਈ, ਦਾਲ 'ਚ ਪਾ ਕੇ ਆਵਾਂਗੇ। ਦੁੱਧ ਨੂੰ ਉਬਾਲੇ ਆ ਗਏ ਆਪਣਾ। ਗਰਮ ਕਰਕੇ ਪਾਣੀ ਆਪਾਂ ਦਾਲ ਦੇ ਵਿੱਚ ਫੇਰ ਪਾ ਕੇ ਆਵਾਂਗੇ। ਤੜਕਾ ਆਪਣਾ ਤਿਆਰ ਹੋ ਗਿਆ ਜੀ। ਥੋੜ੍ਹੀ ਜਿਹੀ ਇਹਦੇ ਵਿੱਚ ਪਾ ਦਾਂਗੇ ਆਪਾਂ ਦੇਗੀ ਮਿਰਚ ਕਲਰ ਲਈ, ਥੋੜ੍ਹੀ ਜਿਹੀ ਪਾ ਲਾਂਗੇ ਜੀ ਸੁੱਕੀ ਮੇਥੀ।
ਗਰਮ ਮਸਾਲਾ ਆਪਾਂ ਨਹੀਂ ਪਾਇਆ ਜੀ, ਗਰਮੀ ਬਹੁਤ ਹੈ ਪਹਿਲਾਂ ਹੀ। ਥੋੜਾ ਜਿਹਾ ਸੇਕ ਹੋਰ ਲਵਾ ਲਾਂਗੇ। ਇੱਧਰ ਪਾਣੀ ਗਰਮ ਹੋ ਗਿਆ ਆਪਣਾ, ਦਾਲ 'ਚ ਪਾ ਕੇ ਆਉਂਦੇ ਇਹਨੂੰ ਆਪਾਂ। ਲਓ ਜੀ, ਆਪਣਾ ਤੜਕਾ ਤਿਆਰ ਹੈ, ਇਹਨੂੰ ਢੱਕ ਦਾਂਗੇ। ਦਾਲ ਜਦੋਂ ਆਪਾਂ ਲਾਹ ਲਈ ਹਾਰੇ ਦੇ ਵਿੱਚੋਂ, ਫਿਰ ਉਹਨੂੰ ਘੋਟ ਕੇ ਫੇਰ ਤੜਕਾ ਪਾਵਾਂਗੇ ਜੀ ਵਿੱਚ। ਹਜੇ ਆਪਾਂ ਇਹ ਪਾਣੀ ਪਾ ਕੇ ਆਉਂਦੇ ਹਾਂ ਪਹਿਲਾਂ ਉਹਦੇ ਵਿੱਚ, ਹਜੇ ਤਾਂ ਰਿੱਝੂਗੀ ਜੀ ਹੋਰ। ਦਾਲ ਆਪਣੀ ਰਿੱਝ ਗਈ ਜੀ, ਘੋਟਣ ਵਾਲੀ ਹੈ ਇਹ। ਆਪਾਂ ਇਹਦੇ 'ਚ ਹਜੇ ਤੜਕਾ ਪਾ ਦਿੰਨੇ ਆ, ਸੇਕ ਤੇ ਰੱਖਾਂਗੇ ਹਜੇ। ਘੋਟਣਾ ਫੇਰ ਲਾਂਗੇ ਜੀ ਇਹਨੂੰ ਆਪਾਂ ਲਾਹ ਕੇ ਫੇਰ ਅੰਦਰ। ਹਜੇ ਇਹਨੂੰ ਆਪਾਂ ਸੇਕ ਤੇ ਹੀ ਰੱਖਾਂਗੇ ਜੀ ਇੱਥੇ, ਠਹਿਰ ਕੇ ਉਤਾਰਾਂਗੇ, ਹਜੇ ਇਹ ਹੋਰ ਰਿੱਝੂਗੀ। ਹੁਣ ਵੀਡੀਓ the and ਆਪਾਂ ਇੱਥੇ ਕਰਦੇ ਹਾਂ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।